ਇਹ ਸਾਡਾ ਭਈਆ ਪੈਰ ਤੇ ਗਈ ਆ, ਭਈਏ ਨੇ ਪੈਰ ਤੇ ਮਾਰੀ ਵੱਜ ਗਈ ਸਾਡੇ ਭਈਏ ਨੇ।
ਸ਼ਾਮ ਤੇ ਆਇਆ।
ਰੌਲਾ ਘੱਟ ਪਾਇਆ ਕਰ। ਨਾ ਸਾਲਾ ਕੋਈ ਕੰਮ ਕਰਨਾ ਨਾ। ਮੈਂ ਬਾਈਟ ਕਰਨਾ ਤਾਂ ਮੈਨੂੰ ਕਹਿੰਦਾ ਖਲੋ ਜਾ, ਖਲੋ ਜਾ, ਖਲੋ ਜਾ। ਹੁਣ ਆਪਣੀ ਵਾਰੀ ਚੁੱਪ ਹੋ ਚੁੱਕੀ।
ਕੀ ਹਾਲ ਜਤਨ?
ਪਰ ਡਰ ਜ਼ਰੂਰ ਪਿਆ। ਅੱਜ ਮੇਰੇ ਪੁੱਤਰਾਂ ਦੀ ਮੈਨੂੰ ਲੋੜ ਸੀ।
ਕੀ ਹਾਲ ਆ?
ਇਹੋ ਜਿਵੇਂ ਆਏ ਸੀ ਲੜਨ, ਉਹਨਾਂ ਨੂੰ ਫੜ ਦੇਣਾ। ਮੇਰੇ ਸੂਰਮੇ ਨਾ ਜਾਂਦੇ ਅੱਜ। ਮੇਰੀਆਂ ਵੀ ਜਤੀਮਾਂ ਧੀਆਂ ਰੋਂਦੀਆਂ ਵਾ। ਲੋੜ ਮੈਂ ਕੋਈ ਬੁੱਢੀ ਐ, ਮੈਨੂੰ ਮੌਤਾਂ ਨੇ ਬੁੱਢਿਆ ਕਰਤਾ। ਪੰਜ ਜਿਹੜੇ ਬੱਚੇ ਜਾਣ, ਉਹ ਜਿਉਂਦੀ ਆ ਮਾਂ।
ਪੋਤਰੇ ਨੂੰ ਅੱਜ ਇਹਨੇ ਤੇ ਕੀ ਲੈ ਲੈਣਾ ਸੀ ਕਿਸੇ ਦਾ ਅੱਜ।
ਦੱਸ ਕੇ ਔਰ ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਬਦਰੌਂ ਗਲੀ ਦੇ ਰਹਿਣ ਵਾਲੇ ਹਾਂ।
ਅੱਛਾ, ਕੀ ਨਾਂ ਜੀ ਤੁਹਾਡਾ?
ਬਲਵਿੰਦਰ ਕੌਰ।
ਅੱਛਾ, ਕੀ ਮਾਮਲਾ ਆਇਆ ਇੱਥੇ?
ਕੋਈ ਮਾਮਲਾ ਨਹੀਂ, ਮੈਂ ਆਪਣੇ ਬੇਟੇ ਨੂੰ ਪੁੱਛਿਆ ਕੀ ਹੋਇਆ, ਕਹਿੰਦਾ ਮੰਮੀ ਕਹਿੰਦੇ ਵੇਖਣੇ ਕਿਉਂ ਤੁਹਾਨੂੰ ਲੰਘਦੇ ਪਾਂਦੇ।
ਅੱਛਾ ਜੀ।
ਬਸ ਇਸੇ ਗੱਲੋਂ।
ਤੇ ਕਿੰਨੀ ਉਮਰ ਤੁਹਾਡੇ ਬੇਟੇ ਦੀ?
ਮੇਰੇ ਬੇਟੇ ਨੂੰ 18ਵਾਂ ਸਾਲ ਜਾ ਰਿਹਾ।
ਤੇ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਤਿੰਨ ਕਹਿੰਦੇ ਚੱਲੀਆਂ।
ਤੇ ਘਰ ਦੇ ਅੰਦਰ ਵੀ ਦਾਖਲ ਹੋਏ?
ਦਾਖਲ ਹੋਏ ਅੰਦਰ, ਅੰਦਰ ਵੱਖਰੀ ਗੱਲ ਹੈ ਕਿ ਚੱਲੀ ਨਹੀਂ ਜਿਹੜੀ।
ਤੇ ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਹਾਂ, ਸਾਡਾ ਬੱਚਾ ਰੇਹੜੀ ਤੇ ਬਹਿੰਦਾ, ਕੱਲ੍ਹ ਨੂੰ ਇਹ ਬਾਹਰ ਬੈਠਿਆਂ ਵੀ ਮਾਰ ਸਕਦੇ।
ਕਿੰਨੀ ਉਮਰ ਕਿੰਨੀ ਨਿਆਣੇ?
18 ਸਾਲ ਦਾ ਬੱਚਾ।
18 ਸਾਲ ਦਾ। ਕਾਰਨ ਕੋਈ ਨਹੀਂ?
ਨਾਮ ਦੱਸ ਕੇ ਜੀ ਔਰ ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਦੇ ਬਦਲਾਅ।
ਅੱਛਾ, ਕੀ ਹੋਇਆ ਕੀ?
ਇਹੋ ਹੀ ਕਹਿੰਦੇ ਆ ਬੱਚੇ ਵੇਖਿਆ ਕਿਉਂ ਸਾਨੂੰ ਇਹਦੇ ਵੇਖਣ ਤੋਂ ਇਹਨਾਂ ਨੇ ਗੋਲੀਆਂ ਚਲਾਤੀਆਂ। ਜਾਂ ਤੇ ਲੜਦੇ ਕੋਈ ਆਂਢ ਗੁਆਂਢ ਛਡਾਉਂਦਾ, ਝਗੜਦੇ ਤਦ ਵੀ ਕੋਈ ਛਡਾਉਂਦਾ। ਇਹ ਚੁੱਪ ਕਰਕੇ ਗੋਲੀਆਂ ਲੈ ਆਏ। ਉਹ ਲੱਭੇ ਪੈ ਗਿਆ ਪੌੜੀ 'ਚ, ਇਹਨਾਂ ਨੇ ਗੋਲੀਆਂ 'ਚ ਦਰਵਾੜੀ ਪਿਸਤੌਲ, ਮੈਂ ਬੂਹਾ ਮਾਰਿਆ ਵਾ, ਉਹਦੀ ਬਾਂਹ ਤੇ ਵੱਜਾ ਤੇ ਬਾਂਹ ਪਿਸਤੌਲ ਕੱਢ ਲਈ ਆ ਤੇ ਉੱਥੇ ਚਲਾਤੀ ਆ।
ਕਿੰਨੀਆਂ ਗੋਲੀਆਂ ਚਲਾਈਆਂ?
ਦੋ ਇੱਥੇ ਚੱਲੀਆਂ, ਇੱਕ ਬਾਜ਼ਾਰ 'ਚ, ਤਿੰਨ ਗੋਲੀਆਂ।
ਕੋਈ ਰੰਜਿਸ਼ ਵਗੈਰਾ ਤੇ ਨਹੀਂ?
ਨਾ, ਸਾਡਾ ਕੋਈ ਵੈਰ ਹੀ ਨਹੀਂ ਹੈਗਾ। ਉਹ ਕਿਤੇ ਰਹਿਣ ਵਾਲੇ, ਅਸੀਂ ਕਿਤੇ ਰਹਿਣ ਵਾਲੇ।
ਕੋਈ ਜਾਣ ਪਛਾਣ ਹੋਈ ਉਹਨਾਂ ਦੀ ਕੋਈ ਬੰਦੇ ਦੀ ਜਿਹੜੇ?
ਹਾਂ, ਬਰਾਦਰੀ ਹੈ।
ਅੱਛਾ, ਪਹਿਚਾਣ ਚ ਆ ਗਏ ਬੰਦੇ ਦਾ?
ਹਾਂ, ਪਛਾਣ ਚ।
ਕੌਣ ਲੱਗਦੇ ਤੁਹਾਡੀ ਰਿਸ਼ਤੇਦਾਰੀ ਚੋਂ ਆ ਜਾਂ ਕਿੱਦਾਂ ਵਾ?
ਸਾਡੀ ਕੋਈ ਰਿਸ਼ਤੇਦਾਰ ਨਹੀਂ। ਉਹ ਚਾਹ ਵਾਲੀ ਗਲੀ ਇੱਕ ਰਹਿੰਦਾ, ਇੱਕ ਇੱਧਰ ਰਹਿੰਦਾ ਆ ਲੋਹਗੜ੍ਹ।
ਕਿੰਨੇ ਜਾਣੇ ਆਏ ਸੀ?
ਦੋ ਜਣੇ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਸਾਡਾ ਮਨ ਇਹ ਹੋਏਗਾ ਵਾ, ਕੱਲ੍ਹ ਨੂੰ ਸਾਡਾ ਬੱਚਾ ਇਕੱਲਾ ਬਹਿੰਦਾ ਗੱਡੀ ਤੇ, ਕੱਲ੍ਹ ਨੂੰ ਕੋਈ ਵੀ ਆਰ ਵਾਰਕਤ ਹੋ ਗਈ, ਇਹਨਾਂ ਨੂੰ ਸਜ਼ਾ ਮਿਲੀ ਜਾਵੇ। ਅਸੀਂ ਇਹਨਾਂ ਦਾ ਨਾਂ ਹੀ ਲੈਣਾ, ਅਸੀਂ ਹੋਰ ਕਿਸੇ ਦਾ ਨਾਂ ਨਹੀਂ ਲੈਣਾ।
ਕਿੰਨੀਆਂ ਨੇ ਗੋਲੀਆਂ, ਕਿੰਨੀਆਂ ਚਲਾਈਆਂ?
ਤਿੰਨ।
ਜੀ ਸਰ, ਕੀ ਮਾਮਲਾ ਜਿਹੜਾ ਇੱਕ ਗੋਲੀ ਚੱਲੀ?
ਇੱਕ ਦੁਪਹਿਰੇ ਇੱਕ ਇਨਸੀਡੈਂਟ ਰਿਪੋਰਟ ਹੋਇਆ 4 ਵਜੇ। ਇੱਕ ਹੈਰੀ ਨਾਂ ਦਾ ਵਿਅਕਤੀ ਇੱਥੇ ਇਨਸਾਈਡ ਲੋਹਗੜ੍ਹ ਗੇਟ, ਉਹਨੇ ਦੱਸਿਆ ਵੀ ਕੋਈ ਦੋ ਅਣਪਛਾਤੇ ਵਿਅਕਤੀ ਸੀਗੇ ਅਤੇ ਉਹਨਾਂ ਦਾ ਮਾਮੂਲੀ ਕੋਈ ਤਕਰਾਰ ਹੋਇਆ ਉਹਨਾਂ ਨਾਲ, ਤਾਂ ਉਹਨਾਂ ਨੇ ਉੱਤੇ ਫਾਇਰ ਕਰਤਾ ਇੱਕ, ਲੱਗਿਆ ਕਿਸੇ ਦੇ ਨਹੀਂ। ਅਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਮਤਲਬ ਕਿ ਉੱਥੇ ਮੌਕੇ 'ਤੇ ਪਹੁੰਚੇ, ਇੱਕ ਖੋਲ ਮਿਲਿਆ ਉੱਥੋਂ ਅਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ ਅਤੇ ਬੰਦੇ ਆਇਡੈਂਟੀਫਾਈ ਕਰ ਲਏ।
ਕਿੰਨੀਆਂ ਗੋਲੀਆਂ ਚੱਲੀਆਂ ਸੀ?
ਇੱਕ ਹੀ ਫਾਇਰ ਹੋਇਆ, ਇੱਕ ਖੋਲ ਮਿਲਿਆ।
ਪਰ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਤਿੰਨ ਚਾਰ ਗੋਲੀਆਂ ਚਲਾਈਆਂ ਗਈਆਂ।
ਉਹ ਫਿਰ ਆਪਾਂ ਡਿਊਰਿੰਗ ਇਨਵੈਸਟੀਗੇਸ਼ਨ ਦੇਖ ਲਾਂਗੇ ਅੱਗੇ ਕੀ ਬਣਦਾ। ਹਾਲੇ ਤੱਕ ਸਾਨੂੰ ਜੋ ਰਿਪੋਰਟ ਹੋਇਆ, ਉਹ ਇੱਕ ਖੋਲ ਮਿਲਿਆ ਤੋਂ।
ਸਰ, ਕੋਈ ਰੰਜਿਸ਼ ਸੀ ਕੋਈ ਪੁਰਾਣੀ?
ਨਹੀਂ, ਕੋਈ ਪੁਰਾਣੀ ਰੰਜਿਸ਼ ਹੈ ਸੱਚ ਅਜੇ ਤੱਕ ਸਾਹਮਣੇ ਨਹੀਂ ਆਈ। ਫਿਰ ਵੀ ਇਹਨੂੰ ਆਪਾਂ ਇਨਵੈਸਟੀਗੇਟ ਕਰਾਂਗੇ, ਜੇ ਕੋਈ ਜਿੱਦਾਂ ਦੀ ਵੀ ਕਾਰਵਾਈ ਬਣਦੀ ਕਰਾਂਗੇ।
ਕੋਈ ਸਰ ਸੀਸੀਟੀਵੀ ਵਗੈਰਾ ਸਾਹਮਣੇ ਆਈ?
ਬਿਲਕੁਲ, ਅਜੇ ਤਾਂ ਨੀਚੇ ਸਟੇਜ ਆ ਜੀ, ਆਪਾਂ ਚੈੱਕ ਕਰ ਰਹੇ ਹਾਂ ਸਾਰਾ ਕੁਛ।
ਨੌਜਵਾਨਾਂ ਦੀ ਪਛਾਣ ਹੋਈ, ਕਿਹੜੇ ਹੈਗੇ ਸੀ?
ਉਹਨਾਂ ਨੇ ਆਇਡੈਂਟੀਫਾਈ ਥੋੜ੍ਹੇ ਕਲੂ ਮਿਲੇ ਨੇ ਅਤੇ ਆਪਾਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਕਾਰਵਾਈ ਕਰਾਂਗੇ।
ਜਿਹੜਾ ਵੈਪਨ ਸੀ ਉਹ ਨਜਾਇਜ਼ ਸੀ ਜਾਂ ਲਾਇਸੈਂਸੀ?
ਇਹ ਤਾਂ ਜਦੋਂ ਰਿਕਵਰ ਹੋਊਗਾ ਉਸ ਤੋਂ ਬਾਅਦ ਹੀ ਚੈੱਕ ਕੀਤਾ ਜਾਊਗਾ ਨਾ ਲਾਇਸੈਂਸ ਕੀ ਸੀਗਾ।
ਠੀਕ।